ਇਕੋ ਹੀ ਵਹਾਪੁਰ ਸ਼ੋਇਆ ਹੈ ਦੁਨੀਆ ਦੇ ਅੰਦਰ ਜਿਸ ਨੇ ਸਾਰੀ ਆਪਣੀ ਆਟੋ ਬਾਇਓਗ੍ਰਾਫੀ ਪਿਛਲੇ ਜਨਮ ਦੀ ਲਿਖੀ ਥੋੜਾ ਬਹੁਤ ਇਹ ਸਾਧੂ ਸੰਤ ਦੱਸ ਦਿੰਦੇ ਨੇ ਪਿਛੇ ਅਸੀਂ ਆ ਸੀ ਤੇ ਆ ਸੀ ਪਰ ਸੰਪੂਰਨ ਜੀਵਨ ਕੋਈ ਨਹੀਂ ਬਿਆਨ ਕਰ ਸਕਦਾ ਕੱਲਾ ਕੱਲਾ ਕਦਮ ਇਹ ਕੋਈ ਨਹੀਂ ਬਿਆਨ ਕਰ ਸਕਦਾ ਵਹਾਰ ਅਰ ਫਿਰ ਕਿਸ ਦੀ ਬੰਦਗੀ ਕੀਤੀ ਤੁਸੀਂ ਕਹਿੰਦੇ ਤਹ ਹਮ ਅਧਿਕ ਤਪੱਸਿਆ ਸਾਦੀ ਮਹਾਕਾਰ ਕਾਲ ਕਾ ਅਰਾਦੀ ਇੱਥੇ ਬੜਾ ਸ਼ੰਕਾ ਹੈ ਇਹਨਾਂ ਪੰਕਤੀਆਂ ਤੇ ਕਈਆਂ ਨੂੰ ਇੱਥੇ ਲਬਜ਼ ਹੈ ਸਾਦੀ ਜੇ ਤੋ ਕਾਵਿ ਰਚਨਾ ਕਰਨੀ ਹੈ ਲਫਾਜ਼ ਰਾਦੇ ਚਾਹੀਦੇ ਚਾਲ ਰਾਣੀ ਚਾਹੀਦੀ ਤੇ ਜਦੋਂ ਪਹਿਲੇ ਲਵਜ਼ ਵਿੱਚ ਵਰਤਿਆ ਹੈ ਸਾਦੀ ਪਹਿਲੀ ਲਾਈਨ ਵਿੱਚ ਵਰਤਿਆ ਹੈ ਅਹੇ ਹਮ ਅਦਿਕ ਤਪਸੀਆ ਸਾਦੀ ਤੇ ਜਦੋਂ ਆ ਗਿਆ ਮਹਾਕਾਲ ਕਾਲ ਕਾ ਅਰਾਧੀ ਮਹਾਕਾਲ ਕੌਣ ਹੈ ਜਿਹੜਾ ਕਾਲ ਤੋਂ ਮਹਾਨ ਹੈ ਕਾਲ ਕੀ ਹੈ ਸਮਾਂ ਜਿਹੜਾ ਸਮੇਂ ਦੇ ਅਕੋਰਡਿੰਗ ਜੰਮਦਾ ਮਰਦਾ ਨਹੀਂ ਹੈ ਭਾਵ ਸਮਾਂ ਜਿਸ ਤੋਂ ਪੈਦਾ ਹੋਇਆ ਹੈ ਹਾਂ ਹਿੰਦੂ ਵੀਰ ਸ਼ਿਵਜੀ ਲਈ ਮਹਾਕਾਲ ਵਰਤਦੇ ਨੇ ਅਰਦਰ ਕੀ ਕਰੋਗੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ RAM ਵਰਤਿਆ ਰਮੇ ਹੋਏ ਪ੍ਰਾਤਮਾ ਲਈ ਤੇ ਹਿੰਦੂ RAM ਵਰਤਦੇ ਨੇ RAMਚੰਦਰ ਦੀ ਅਗੋਵੇ ਤੁਹਾਡੇ ਲਈ RAM ਕੌਣ ਹੈ ਸਿੱਖੋ ਰਮਤ RAM ਸਭ ਰਹੋ ਸਮਾਇ ਜੋ ਰਮਿਆ ਹੋਇਆ ਹੈ ਜੋ ਸਦੀਵੀ ਹੈ ਜਿਹਨੂੰ ਕਲਗੀਧਰ ਨੇ ਕਿਹਾ ਆਦ ਅੰਤ ਇੱਕ ਹੈ ਅਵਤਾਰਾ ਸ੍ਰੀ ਗੁਰੂ ਸਮਝੋ ਹਮਾਰਾ ਜੋ ਸਦੀਵੀ ਹੈ ਜਿਹੜੇ RAMਚੰਦਰ ਜੀ ਮਹਾਰਾਜ ਨੇ ਉਹ ਸਦੀਵੀ ਨਹੀਂ ਹੈ